ਕਈ ਰਿਸ਼ਤੇਦਾਰ ਬਾਈ ਇੰਨੇ ਗੱਪ ਮਾਰਦੇ ਆ, ਆਪਣੇ ਪੈਰ ਹਲਿਆ ਜਾਂਦੇ ਆ। ਸਾਡਾ ਵੀ ਰਿਸ਼ਤੇਦਾਰ ਇੱਕ ਸਰਕਾਰੀ ਮੁਲਾਜ਼ਮ ਆ, ਉਹਨੇ ਇਹੀ ਜੀ ਟਾਇਲ ਲਾਈ ਹੋਈ ਆ ਕੋਠੀ 'ਚ। ਮੈਂ ਕਿਹਾ ਬਾਈ ਜੀ ਕਿੰਨੇ ਰੁਪਈਏ ਆਈ ਸੀ? ਕਹਿੰਦਾ ਤੇਰੇ ਵੱਸ ਦੀ ਨਹੀਂ, ਸੱਤਰ ਰੁਪਈਏ ਆਈ ਸੀ। ਪਰ ਗੋਰਾ ਟਾਇਲ ਵਾਲੇ ਤੋਂ ਦਬਾ ਦਈਏ ਤੀਹ ਨੂੰ। ਆ ਡਿਜ਼ਾਈਨ ਦੇਖ ਲਓ ਹੁਣ।
ਹਾਂਜੀ ਬਾਈ, ਡਿਜ਼ਾਈਨ ਅਨਲਿਮਟਿਡ ਹੈ ਜੀ। ਆਹ ਦੇਖੋ ਡਿਜ਼ਾਈਨ।
ਆ ਵੀ ਤੀਹ ਰੁਪਈਏ ਦੀ।
ਹਾਈ ਗਲੋਸ ਵੀ ਤੀਹ ਰੁਪਏ ਸਰਪੰਚ ਸਾਹਿਬ, ਹਾਈ ਗਲੋਸ ਵੀ, ਹਾਈ ਗਲੋਸ ਵੀ ਤੀਹ ਰੁਪਏ, ਬੋਟੋਚੀਨੋ ਵੀ ਤੀਹ ਰੁਪਏ ਜੀ।
ਸਾਈਜ਼ ਦੱਸਿਆ ਕਿੰਨਾ? ਬੱਤੀ ਚੌਂਹਠ।
ਆ ਤੁਸੀਂ ਕਲਰ ਚੈੱਕ ਕਰ ਲਓ ਜੀ, ਇਟਾਲੀਅਨ ਪੈਟਰਨ ਦੇ ਵਿੱਚ ਵੀ ਓਨਲੀ ਤੀਹ ਰੁਪਏ ਫੁੱਟ ਦੇ ਵਿੱਚ ਬੱਤੀ ਚੌਂਹਠ ਦੀਆਂ ਟਾਈਲਾਂ ਜੀ।
ਮਿਲਣੀਆਂ ਕਿੱਥੋਂ? ਗੋਰਾ ਟਾਇਲ। ਜਿੱਥੇ ਮਰਜ਼ੀ ਪੰਜਾਬ ਚ ਵਾ ਦਿਓ, ਸਾਰੇ ਪੰਜਾਬ 'ਚ ਹੀ ਬੋਰਡ ਲੱਗੇ ਹੋਏ ਨੇ, ਪਰ ਗੋਰਾ ਟਾਇਲ ਹੈ ਰਾਮਪੁਰਾ ਫੂਲ 'ਚ। ਹਾਂ
ਪਤਾ ਇੰਨੀਆਂ ਸਸਤੀਆਂ ਕਿਉਂ ਨੇ?
ਹਾਂ,
ਆਪਦਾ ਕੰਮ ਆ ਸਾਰਾ, ਆਪਦਾ ਬ੍ਰਾਂਡ ਹੈਗਾ, ਕੋਈ ਹੋਰ ਗੱਲਬਾਤ ਨਹੀਂ, ਫਿਕਰ ਕਰਨ ਦੀ ਲੋੜ ਨਹੀਂ। ਵੱਡੇ ਫਾਇਦੇ ਕਰਾਉਣੇ ਨੇ ਬਾਬੂਆਂ ਨੇ।
ਹਾਂ,
ਗੋਰਾ ਗੋਰਾ ਹੋਈ ਪੀਆ। ਇੱਕ ਟਾਇਲ ਭੱਜ ਕੇ ਹੋਰ ਦਿਖਾਉਣਾ ਹੈਗਾ, ਬਾਲੀ ਘੈਂਟ ਹੈ ਇਹ ਵੀ। ਸਾਈਜ਼ ਦਾ ਕਿੰਨਾ ਪਤਾ? ਤੁਸੀਂ ਦੱਸੋ ਬਾਬੂ ਜੀ ਕਿੰਨਾ ਜੀ, ਕਿੰਨੇ ਰੁਪਏ ਦੇਵੋਗੇ?
ਚਾਰ ਛੇ ਦੀ ਟਾਈਲ ਹੈ ਜੀ, ਇਹ ਅਠੱਤੀ ਰੁਪਏ ਫੁੱਟ ਦੇ ਵਿੱਚ ਜੀ, ਮੈਟ ਫਿਨਿਸ਼ਿੰਗ ਦੇ ਵਿੱਚ ਹੈ ਜੀ, ਗ੍ਰੇ ਮੈਟ। ਇਹ ਸ਼ੋਰੂਮਾਂ 'ਚ ਲੱਗਦੀ ਹੈ ਜ਼ਿਆਦਾਤਰ। ਇਹਦਾ ਰੇਟ ਇੱਕ ਸੌ ਦਸ ਪੰਦਰਾਂ ਰੁਪਏ ਫੁੱਟ ਦਾ ਜੀ, ਮਾਰਕੀਟ ਦਾ ਰੇਟ ਹੈ ਜੀ ਅਠੱਤੀ ਰੁਪਏ ਫੁੱਟ ਦੇ ਵਿੱਚ ਜੀ।
ਪਰ ਆਪਾਂ ਅਠੱਤੀ। ਲਓ ਜੀ, ਵੀਡੀਓ ਸ਼ੇਅਰ ਕਰਕੇ ਆਪਣੇ ਉਹ ਦੋਸਤਾਂ ਰਿਸ਼ਤੇਦਾਰਾਂ ਨੂੰ ਜਰੂਰ ਭੇਜ ਦਿਓ ਜਿਨ੍ਹਾਂ ਨੇ ਨਵਾਂ ਘਰ ਕੋਠੀ ਪਾਉਣੀ ਆ, ਤਾਂ ਰਾਮਪੁਰਾ ਫੂਲ ਚ ਗੋਰਾ ਟਾਇਲ ਤੇ ਆ ਜਿਓ।